Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਇੱਕ ਹੋਰ video ਦੇ ਵਿੱਚ ਇੱਕ ਹੋਰ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ, ਆਪ ਜੀ ਕਿਰਪਾ ਕਰਕੇ ਪ੍ਰਵਾਨ ਕਰਿਓ। ਦਸ਼ਮੇਸ਼ ਪਿਤਾ ਮਹਾਰਾਜ ਜੀ ਕੋਈ ਬਚਨ ਕਰਨ ਤੇ ਉਹ ਬਚਨ ਜਿਹੜਾ ਹੈ ਉਹ ਝੂਠਾ ਹੋਵੇ, ਐਸਾ ਕਦੀ ਹੋ ਨਹੀਂ ਸਕਦਾ। ਤੇ ਸੰਗਤ ਜੀ, ਗੁਰੂ ਜੀ ਦੇ ਬਚਨ ਦੇ ਉੱਤੇ ਜਿਹੜਾ ਸ਼ੱਕ ਕਰੇ ਉਹ ਸਿੱਖ ਨਹੀਂ ਹੋ ਸਕਦਾ। Waheguru ਜੀਓ, ਜਿਨ੍ਹਾਂ ਸੰਗਤਾਂ ਨੇ ਸੌ ਸਾਖੀ ਬਾਰੇ ਸੁਣਿਆ ਹੈ, ਪੜ੍ਹਿਆ ਹੈ, ਉਹ ਇਹ ਜਾਣਦੀਆਂ ਨੇ ਚੰਗੀ ਤਰ੍ਹਾਂ ਕਿ ਗੁਰੂ ਮਹਾਰਾਜ ਜੀਆਂ ਦੀ ਜਿੰਨੀਆਂ ਵੀ ਭਵਿੱਖਬਾਣੀਆਂ ਉਹਨਾਂ ਨੇ ਕੀਤੀਆਂ ਨੇ, ਆਉਣ ਵਾਲੇ ਸਮੇਂ ਬਾਰੇ ਜੋ ਵੀ ਦੱਸਿਆ ਹੈ, ਚਾਹੇ ਉਹ ਇਕੱਤਰ ਦੀ ਜੰਗ ਬਾਰੇ ਹੋਵੇ, ਚਾਹੇ ਉਹ ਪਾਕਿਸਤਾਨ ਬਣਨ ਬਾਰੇ ਹੋਵੇ, ਅੰਗਰੇਜ਼ਾਂ ਦੇ ਆਉਣ ਦਾ ਸਮਾਂ, ਜਾਣ ਦਾ ਸਮਾਂ, ਸਿੱਖ ਰਾਜ ਜਿਹੜਾ ਕਿ ਦੋ ਵਾਰ ਦੱਸਿਆ ਗਿਆ ਹੈ, ਉਹਦੇ ਵਿੱਚੋਂ ਮਹਾਰਾਜਾ ਰਣਜੀਤ Singh ਜੀ ਦਾ ਜਿਹੜਾ ਰਾਜ ਸੀ ਸਿੱਖ ਰਾਜ, ਉਹ ਹੋ ਬੀਤਿਆ ਹੈ ਤੇ ਦੂਜਾ ਰਾਜ ਜਿਹੜਾ ਹੈ ਉਹ ਆਉਣਾ ਹੈ। ਉਹਦੇ ਵਿੱਚ ਪਾਕਿਸਤਾਨ ਬਣਨ ਦਾ ਵੀ ਜਿਹੜਾ ਜ਼ਿਕਰ ਹੈ, ਬੰਗਲਾਦੇਸ਼ ਢਾਕਾ ਬਣਨ ਦਾ ਜਿਹੜਾ ਜ਼ਿਕਰ ਹੈ। ਸੰਗਤ ਜੀਓ, ਇਹ ਸਾਰੀਆਂ ਭਵਿੱਖਬਾਣੀਆਂ ਸੱਚ ਹੋਈਆਂ ਨੇ, ਚਾਹੇ ਉਹ ਇੰਦਰਾ ਗਾਂਧੀ ਦੇ ਰਾਜ ਦੇ ਬਾਰੇ ਦੱਸਿਆ ਹੋਵੇ, ਉਹਦੇ ਦੌਰਾਨ ਜੋ ਹਰਿਮੰਦਰ ਸਾਹਿਬ 'ਤੇ ਹਮਲਾ ਹੋਣਾ ਹੈ ਤੇ ਇੰਨਾ ਖੂਨ ਵਗਣਾ ਹੈ ਪਰਿਕਰਮਾ ਵਿੱਚ ਕਿ ਘੋੜੇ ਦਾ ਖੁਰ ਵੀ ਭਿੱਜ ਜਾਵੇ। ਇਹ ਸਭ ਗੱਲਾਂ ਹੋ ਬੀਤੀਆਂ ਨੇ ਸੰਗਤ ਜੀਓ। ਤੇ ਆਉਣ ਵਾਲੇ ਸਮੇਂ ਦੇ ਬਾਰੇ ਇਹ ਵੀ ਆਖਿਆ ਗਿਆ ਹੈ ਗੁਰੂ ਮਹਾਰਾਜ ਜੀਆਂ ਨੇ ਕਿ ਸਮਾਂ ਆਵੇਗਾ ਕਿ ਚੀਨ ਤੇ ਰੂਸ ਜਿਹੜਾ ਹੈ ਮਿਲ ਕੇ ਹਿੰਦੁਸਤਾਨ 'ਤੇ ਹਮਲਾ ਕਰਨਗੇ। ਤੇ ਸੰਗਤ ਜੀ, ਉਹਦੇ ਵਿੱਚ ਦੱਸਿਆ ਵੀ ਗਿਆ ਹੈ ਕਿ ਸੱਤਰ ਕਰੋੜ ਦੇ ਵਿੱਚੋਂ ਸਿਰਫ ਸਤਾਰਾਂ ਕਰੋੜ ਹੀ ਜੋ ਹੈ ਬਚ ਪਾਉਣਗੇ। ਸੰਗਤ ਜੀਓ, ਇਸ video ਦਾ ਭਾਵ ਕੇਵਲ ਇੰਨਾ ਹੈ ਕਿ ਮਹਾਂਪੁਰਸ਼ਾਂ ਵੱਲੋਂ ਹੁਕਮ ਹੋਇਆ ਹੈ ਕਿ ਉਸ ਭਿਆਨਕ ਸਮੇਂ ਦੇ ਵਿੱਚ ਕੇਵਲ ਤੇ ਕੇਵਲ ਉਹ ਹੀ ਮਨੁੱਖ ਬਚਣਗੇ ਜਿਹੜੇ ਕਿ ਆਪਣੇ ਚੌਵੀ ਘੰਟਿਆਂ ਦੇ ਵਿੱਚੋਂ ਆਪਣਾ ਦਸਵੰਧ ਗੁਰੂ ਨੂੰ ਅਰਪਣ ਕਰਨਗੇ। ਭਾਵ ਢਾਈ ਘੰਟਿਆਂ ਦਾ ਜਿਹੜਾ ਨਿਤਨੇਮ ਹੈ, ਬੰਦਗੀ ਹੈ, ਢਾਈ ਘੰਟਿਆਂ ਦੀ ਬੰਦਗੀ ਜਿਹੜਾ ਵੀ ਮਨੁੱਖ ਕਰੇਗਾ ਉਹਦੀ ਗੁਰੂ ਆਪ ਅੰਗ ਸੰਗ ਸਹਾਈ ਹੋ ਕੇ ਰਕਸ਼ਾ ਕਰਨਗੇ, ਚਾਹੇ ਸਮਾਂ ਕਿਵੇਂ ਦਾ ਵੀ ਹੋਵੇ। ਸੰਗਤ ਜੀਓ, ਆਪ ਜੀ ਕਿਰਪਾ ਕਰਕੇ ਜਿੱਥੋਂ ਤੱਕ ਹੋ ਸਕੇ, ਜੇ ਜੀਵਨ ਹੈ ਤੇ ਸਭ ਕੁਛ ਹੈ, ਪਰ ਜੇ ਜੀਵਨ ਨਹੀਂ ਤੇ ਕੁਛ ਵੀ ਨਹੀਂ।
ਅੱਜ ਅਸੀਂ ਬੇਸ਼ੱਕ ਦੋ ਘੰਟੇ ਘੱਟ ਕੰਮ ਕਰ ਲਈਏ, ਪਰ ਸੰਗਤ ਜੀਓ ਇੰਨਾ ਕੰਮ ਜ਼ਰੂਰ ਕਰੀਏ ਕਿ ਆਪਣੀ ਬੰਦਗੀ ਜਿਹੜੀ ਹੈ ਉਹ ਔਖੇ ਹੋ ਕੇ ਚਾਹੇ ਸੌਖੇ ਹੋ ਕੇ ਢਾਈ ਘੰਟੇ ਜ਼ਰੂਰ ਗੁਰੂ ਨੂੰ ਭੇਟਾ ਕਰੀਏ ਕਿ ਮਹਾਰਾਜ ਜੀਓ, ਸਾਡੇ ਤੋਂ ਕੇਵਲ ਤੇ ਕੇਵਲ ਇੰਨਾ ਹੀ ਕਰਾ ਲਵੋ ਕਿ ਆਪਣੀ ਢਾਈ ਘੰਟੇ ਦੀ ਬੰਦਗੀ ਜਿਹੜੀ ਹੈ ਉਹ ਆਪ ਹੀ ਕਰਾ ਲਵੋ। ਸੰਗਤ ਜੀਓ, ਇਹ ਮਹਾਂਪੁਰਸ਼ਾਂ ਵੱਲੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਕਈ ਥਾਵਾਂ ਤੇ ਖੂਹ ਵੀ ਪਟਾਏ ਜਾ ਚੁੱਕੇ ਨੇ ਗੁਰੂ ਘਰਾਂ ਦੇ ਵਿੱਚ। ਇਹਨਾਂ ਗੱਲਾਂ ਦੀ ਵਿਚਾਰ ਹੁਣ ਆਮ ਹੀ ਚੱਲਣ ਲੱਗ ਪਈ ਹੈ। katha ਕਹਾਣੀਆਂ ਆਉਣ ਵਾਲੇ ਸਮਾਂ ਬਾਰੇ ਜਿਹੜਾ ਹੈ ਸੰਕੇਤ ਜ਼ਰੂਰ ਦਿੰਦੇ ਨੇ ਜਿਹੜੇ ਸਿਆਣੇ ਬਜ਼ੁਰਗ ਨੇ, ਮਹਾਂਪੁਰਸ਼ ਨੇ, ਕਥਾਵਾਚਕ ਨੇ, ਜਿਨ੍ਹਾਂ ਨੂੰ ਕੋਈ ਅਨੁਭਵੀ ਗਿਆਨ ਨੇ। ਸੋ ਸੰਗਤ ਜੀਓ, ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਆਪਣੇ ਜੀਵਨ ਨੂੰ ਚਲਾਉਣ ਵਾਸਤੇ ਆਪਾਂ ਦਿਨ ਰਾਤ ਭੱਜ ਦੌੜ ਕਰਨੇ ਆ, ਤੇ ਆਪਣੇ ਪ੍ਰਾਣਾਂ ਦੀ ਰੱਖਿਆ ਹੇਤੂ ਆਪਾਂ ਢਾਈ ਘੰਟੇ ਗੁਰੂ ਜੀ ਅੱਗੇ ਬੇਨਤੀ ਕਰੀਏ ਤੇ ਆਪ ਵੀ ਹਿੰਮਤ ਕਰਕੇ ਢਾਈ ਘੰਟੇ ਦਾ ਜਿਹੜਾ ਹੈ ਬੰਦਗੀ ਆਪਣੇ ਗੁਰੂ ਦੇ ਅੱਗੇ ਭੇਟਾ ਕਰੀਏ, ਤਾਂ ਜੋ ਗੁਰੂ ਮਹਾਰਾਜ ਅੰਗ ਸੰਗ ਸਹਾਈ ਹੋ ਕੇ ਸਾਨੂੰ ਔਖੇ ਸਮੇਂ ਦੇ ਵਿੱਚੋਂ ਆਪ ਹੀ ਬਾਹਰ ਕੱਢ ਲੈਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।